ਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਤੁਸੀਂ ਸਾਡੀ ਪਿਛਲੀ ਵੀਡੀਓ 'ਚ ਵੇਖਿਆ, ਅਸੀਂ ਅੰਬ ਦਾ ਅਚਾਰ ਬਣਾਇਆ ਸੀ ਤੇ ਤੁਹਾਨੂੰ ਦੱਸਿਆ ਸੀਗਾ ਵੀ ਕਿੱਦਾਂ ਬਣਾਈਦਾ ਵਾ। ਤੇ ਅੱਜ ਅਸੀਂ ਜਿਹੜਾ ਮਿਰਚਾਂ ਦਾ ਅਚਾਰ ਬਣਾਵਾਂਗੇ, ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਮਿਰਚ ਦਾ ਅਚਾਰ ਬਣਾਇਓ ਤੇ ਖਾਇਓ, ਬਹੁਤ ਹੀ ਸਵਾਦ ਬਣਦਾ ਵਾ। ਜਿਹੜੀ ਮਿਰਚ ਆ, ਇਹਨੂੰ ਅਸੀਂ ਕੱਟ ਕੇ ਤੇ ਅਸੀਂ ਨਮਕ ਪਾ ਕੇ ਰੱਖਿਆ ਹੋਇਆ ਸੀਗਾ ਕਿ ਇਹਦਾ ਜਿਹੜਾ ਪਾਣੀ ਆ ਉਹ ਨਿਕਲ ਜਾਵੇ। ਜਦੋਂ ਪਾਣੀ ਆਪਾਂ ਕੱਢ ਦਈਏ ਨਾ, ਕੋਈ ਵੀ ਚੀਜ਼ ਦਾ ਤੁਸੀਂ ਅਚਾਰ ਬਣਾਉਣਾ ਹੈ ਤੇ ਇਸ ਤਰੀਕੇ ਨਾਲ ਬਣਾਇਆ ਕਰੋ। ਜਦੋਂ ਪਾਣੀ ਆਪਣਾ ਵਿੱਚ ਰਹਿ ਜਾਂਦਾ ਨਾ, ਉਹਦੇ ਕਾਰਨ ਫਿਰ ਜਿਹੜਾ ਅਚਾਰ ਖਰਾਬ ਹੋ ਜਾਂਦਾ ਹੈ। ਤੇ ਹੁਣ ਆਪਾਂ ਜਿਹੜਾ ਬਣਾਵਾਂਗੇ ਮਿਰਚ ਦਾ ਅਚਾਰ। ਇਹ ਉਹੀ ਮਸਾਲਾ ਜਿਵੇਂ ਆਪਾਂ ਅੰਬ ਦੇ ਅਚਾਰ 'ਚ ਪਾਇਆ ਵਾ, ਉਸੇ ਤਰੀਕੇ ਨਾਲ ਹੀ ਪਾ ਲੈਣਾ ਵਾ। ਤੇ ਹੁਣ ਆਪਾਂ ਮਿਰਚਾਂ ਵਿੱਚ ਪਾਵਾਂਗੇ। ਇਹਦੇ ਵਿੱਚ ਜਿਹੜੀ ਆਪਾਂ ਲਾਲ ਮਿਰਚ ਆ, ਉਹ ਥੋੜ੍ਹੀ ਜਿਹੀ ਘੱਟ ਹੀ ਪਾਵਾਂਗੇ, ਕਿਉਂਕਿ ਇਹ ਜਿਹੜੀ ਹਰੀ ਮਿਰਚ ਹੁੰਦੀ ਹੈ, ਖੋਹਦੀ ਮਿਰਚ ਹੁੰਦੀ ਇਹਦੇ ਵਿੱਚ, ਤੇ ਇਸ ਕਰਕੇ ਆਪਾਂ ਥੋੜ੍ਹੀ ਜਿਹੀ ਘੱਟ ਪਾਵਾਂਗੇ। ਲਓ ਜੀ, ਸਾਡਾ ਮਿਰਚ ਦਾ ਅਚਾਰ ਵੀ ਜਿਹੜਾ ਉਹ ਪੈ ਗਿਆ ਵਾ। ਤੇ ਹੁਣ ਤੁਸੀਂ, ਜੇ ਤੁਸੀਂ ਚਾਹੋ ਤੇ ਇਹਨੂੰ ਤੁਸੀਂ ਫਰਾਈ ਕਰਕੇ ਵੀ ਬਣਾ ਸਕਦੇ ਹੋ, ਪਰ ਅਸੀਂ ਇਸ ਤਰੀਕੇ ਨਾਲ ਹੀ ਬਣਾਉਂਦੇ ਹਾਂ ਤਾਂ ਕਿ ਇਹ ਲੰਮੇ ਸਮੇਂ ਤੱਕ ਚੱਲ ਜਾਂਦਾ ਵਾ। ਤੇ ਇਸੇ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਅਚਾਰ ਕਿੱਦਾਂ ਦਾ ਲੱਗਿਆ। ਸੋ ਮਾਂ ਦੇ ਹੱਥਾਂ ਦਾ ਅਚਾਰ ਤਾਂ ਵੈਸੇ ਹਮੇਸ਼ਾ ਹੀ ਵਧੀਆ ਲੱਗਦਾ ਵਾ। ਜਿਹੜੇ ਵਿਦੇਸ਼ਾਂ 'ਚ ਬੈਠੇ ਉਹ ਇਸ ਚੀਜ਼ ਨੂੰ ਬਹੁਤ ਮਿਸ ਕਰਦੇ ਆ। ਸੋ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਵੀ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਜਲਦ ਹੀ ਅਗਲੀ ਨਵੀਂ ਵੀਡੀਓ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।